ਭਾਈ ਜਿਹੜੀ ਆਹ ਦੇਖ ਰਹੇ ਹੋ ਘੋੜਾ ਪੁਲੀ, ਇਹ ਤੇ ਅਨੁਮਾਨ ਲਗਾਇਆ ਜਾਂਦਾ ਗਾ ਜਿਹੜਾ ਪਾਣੀ ਦੇ ਉੱਪਰ ਦੀ ਹੋ ਜੇ ਫਿਰ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ ਗਾ। ਇਹ ਆ ਤੁਸੀਂ ਘੱਗਰ ਦਾ ਪਾਣੀ ਆ। ਜਿਹੜਾ ਤੁਸੀਂ ਆਹ ਬੰਨ੍ਹ ਵੇਖ ਰਹੇ ਹੋ, ਇਹ ਕਾਲੀਏ ਤੋਂ ਚਾਂਦਪੁਰੇ ਵਾਲਾ ਬੰਨ੍ਹ ਹੈਗਾ, ਜਿੱਥੇ ਘੱਗਰ ਦੇ ਪਾਣੀ ਦੀ ਇੱਥੇ ਆ ਕੇ ਟੱਕਰ ਲੱਗ ਜਾਂਦੀ ਆ। ਜਿਹੜਾ ਤੁਸੀਂ ਆਹ ਏਰੀਆ ਵੇਖ ਰਹੇ ਹੋ, ਇਹ ਚਾਂਦਪੁਰੇ ਦਾ ਏਰੀਆ ਗਾ, ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀਗਾ ਨਾ, ਇਹ ਜਿਹੜਾ ਆਹ ਏਰੀਆ ਸਾਰਾ ਡੁੱਬਿਆ ਹੋਇਆ ਸੀਗਾ। ਆਹ ਤੁਸੀਂ ਵੇਖ ਰਹੇ ਹੋ, ਆਹ ਚਾਂਦਪੁਰੇ ਦਾ ਬੰਨ੍ਹ ਹੈਗਾ। ਆਹ ਜੋ ਵੇਖ ਰਹੇ ਹੋ ਚਾਂਦਪੁਰੇ ਦਾ ਬੰਨ੍ਹ ਆ, ਜੋ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਟੁੱਟਿਆ ਸੀਗਾ। ਜਿਹੜਾ ਤੁਸੀਂ ਆਹ ਵੇਖ ਰਹੇ ਹੋ, ਇਹ ਚਾਂਦਪੁਰਾ ਸਾਈਫਨ ਹੈਗਾ, ਜਿਹੜਾ ਕਿ ਪਾਣੀ ਤਕਰੀਬਨ ਇੱਥੋਂ ਹਜੇ ਦੋ ਫੁੱਟ ਘਟਿਆ ਹੈਗਾ, ਪਰ ਜਿਹੜੀ ਪਿੱਛੋਂ ਖਬਰ ਆ ਰਹੀਆਂ ਨੇਗੀਆਂ, ਮਤਲਬ ਪਿੱਛੋਂ ਜਿਹੜਾ ਪਾਣੀ ਛੱਡਿਆ ਹੋਇਆ ਸੁਖਨਾ ਲੇਕ ਦਾ, ਉਹ ਬਹੁਤ ਜ਼ਿਆਦਾ ਪਾਣੀ ਹੈਗਾ। ਤਕਰੀਬਨ ਸ਼ਾਮ ਤੱਕ ਪਤਾ ਲੱਗਣਾ ਉਰੇ ਕਿੰਨਾ ਕੁ ਪਾਣੀ ਆਉਣਾਗਾ। ਪੁਲਾਂ ਦੀ ਸਫਾਈ ਹੋ ਚੁੱਕੀ ਆ ਤੇ ਤੁਸੀਂ ਆਹ ਦੇਖ ਰਹੇ ਹੋ ਘੱਗਰ ਦਾ ਪਾਣੀ। ਘੱਗਰ ਦਾ ਦੋ ਦਿਨਾਂ ਦਾ ਹਜੇ ਤੇ ਖਤਰਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਪਿੱਛੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ ਪੰਚਕੂਲਾ, ਚੰਡੀਗੜ੍ਹ, ਜਿਹੜਾ ਕਿ ਮੀਂਹ ਪਿਆ ਗਾ, ਬਹੁਤ ਜ਼ਿਆਦਾ ਮੀਂਹ ਪਿਆ ਉੱਥੇ, ਤੇ ਉਸ ਦੇ ਕਾਰਨ ਪਿੱਛੋਂ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈਗਾ ਤੇ ਦੋ ਦਿਨਾਂ ਦਾ ਇੱਥੇ ਬਹੁਤ ਖਤਰਾ ਹੈਗਾ। ਆ ਤੁਸੀਂ ਦੇਖ ਰਹੇ ਹੋਗੇ, ਪਰ ਹੁਣ ਜਿਹੜਾ ਪਾਣੀ ਇੱਥੇ ਘਟਿਆ ਹੋਇਆ ਹੈਗਾ। ਸਾਈਫਨ ਦੇ ਵਿੱਚ ਜਿਹੜੇ ਕਿ ਦਰਖਤ ਫਸ ਜਾਂਦੇ ਨੇ, ਉਹਦੇ ਵਾਸਤੇ ਇੱਕ ਪੋਪਲਾਈਨ ਮਸ਼ੀਨ ਖੜਾਈ ਹੋਈ ਹੈ ਇੱਥੇ।
ਡੇਢ ਫੁੱਟ ਪਾਣੀ ਘਟ ਗਿਆ।
ਆ ਘੱਗਰ ਨਦੀ ਆ ਤੇ ਇਹਦੇ ਉੱਪਰ ਦੀ ਆ ਭਾਖੜਾ ਨਹਿਰ ਵਗਦੀ ਆ ਤੇ ਪਰਲੀ ਸਾਈਡ ਆ ਦੀ ਜਿਹੜਾ ਪਾਣੀ ਵਗਦਾ ਗਾ। ਉਧਰ ਦੀ ਗੇਜ ਲੱਗਿਆ ਹੋਇਆ, ਉਹ ਗੇਜ ਦੱਸਦਾ ਵੀ ਕਿੰਨੇ ਫੁੱਟ ਪਾਣੀ ਚੜ੍ਹਿਆ ਗਾ। ਅਸੀਂ ਭਾਖੜਾ ਦੇਖ ਰਹੇ ਹੋ ਤੇ ਇਧਰਲੀ ਸਾਈਡ ਆ ਇਹ ਘੱਗਰ ਆ।